ਸੰਗਰੂਰ ਦੇ ਵਿੱਚ ਰਾਜਿਆਂ ਦੀ ਨੌਂ ਸੌ ਤੀਹ ਏਕੜ ਜ਼ਮੀਨ ਨੂੰ ਲੈ ਕੇ ਫਿਰ ਰੌਲਾ ਪੈ ਗਿਆ। ਮਜ਼ਦੂਰ ਕਬਜ਼ਾ ਕਰਨ ਦੇ ਲਈ ਪਹੁੰਚੇ ਨੇ, ਜਿੱਥੇ ਮਾਹੌਲ ਕਾਫੀ ਤਣਾਅਪੂਰਨ ਬਣ ਗਿਆ। ਪੁਲਿਸ ਅਧਿਕਾਰੀ ਬੱਸ ਦੇ ਵਿੱਚ ਉਹਨਾਂ ਪ੍ਰਦਰਸ਼ਨਕਾਰੀਆਂ ਨੂੰ ਡਿਟੇਨ ਕਰਕੇ ਲੈ ਗਏ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੀਂਦ ਰਿਆਸਤ ਦੇ ਵਿੱਚ ਬਣੇ ਨੌਂ ਸੌ ਤੀਹ ਏਕੜ ਜ਼ਮੀਨ ਤੇ ਪੰਦਰਾਂ ਕਿਲੋਮੀਟਰ ਦੇ ਘੇਰੇ ਦੇ ਵਿੱਚ ਪੁਲਿਸ ਨੂੰ ਤਾਇਨਾਤ ਕਰ ਦਿੱਤਾ ਗਿਆ। ਟਿੱਪਰ ਲਾ ਕੇ ਰਸਤਾ ਜਿਹੜਾ ਬਲੌਕ ਕੀਤਾ ਗਿਆ। ਸੋ ਤਸਵੀਰਾਂ ਦੇਖ ਸਕਦੇ ਹੋ। ਦੱਸਦੇ ਕਿ ਜ਼ਮੀਨ ਪ੍ਰਾਪਤ ਸੰਘਰਸ਼ ਕਮੇਟੀ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਨੌਂ ਸੌ ਤੀਹ ਏਕੜ ਜ਼ਮੀਨ ਤੇ ਕਬਜ਼ਾ ਕਰਕੇ ਰਹਾਂਗੇ, ਤਾਂ ਹੁਣ ਫਿਰ ਤੋਂ ਮਜ਼ਦੂਰ ਜਿਹੜੇ ਆ ਕਬਜ਼ਾ ਕਰਨ ਪਹੁੰਚੇ ਨੇ, ਜਿੱਥੇ ਪੁਲਿਸ ਦੇ ਵੱਲੋਂ ਮਾਹੌਲ ਨੂੰ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਕ ਵਾਰ ਤਸਵੀਰਾਂ ਦਾ ਰੁਖ ਕਰਦੇ ਕਿ ਮੌਕੇ ਤੇ ਸਥਿਤੀ ਕਿਹੋ ਜਿਹੀ ਹੈ।
ਮਾਨਯੋਗ ਹਾਈ ਕੋਰਟ ਸਾਹਿਬ ਦੇ ਹੁਕਮ ਤੇ ਡੀਸੀ ਸੰਗਰੂਰ ਦੇ ਆਰਡਰਾਂ ਮੁਤਾਬਕ ਜਿਹੜਾ ਹੈਗਾ ਪੰਜ ਜਾਂ ਪੰਜ ਤੋਂ ਵੱਧ ਵਿਅਕਤੀਆਂ ਦੇ ਇਕੱਠ ਦੀ ਜਿਹੜਾ ਮਨਾਹੀ ਕੀਤੀ ਗਈ ਹੈਗੀ ਹੈ, ਤੇ ਸੰਗਰੂਰ ਜ਼ਿਲ੍ਹੇ ਵਿੱਚ ਲਾਅ ਐਂਡ ਆਰਡਰ ਮੇਨਟੇਨ ਰੱਖਣ ਵਾਸਤੇ ਜਿਹੜਾ ਅਲੱਗ-ਅਲੱਗ ਜਗ੍ਹਾਵਾਂ ਤੇ ਜਿਹੜਾ ਹੈਗਾ ਨਾਕਿਆਂ ਤੇ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈਗੀ ਹੈ।
ਸਰ, ਕਿੰਨੀ ਕੁ ਵੱਡੀ ਗਿਣਤੀ 'ਚ ਫੋਰਸ ਤਾਇਨਾਤ ਕੀਤੀ ਗਈ ਹੈ? ਚੰਡੀਗੜ੍ਹ ਨੈਸ਼ਨਲ ਹਾਈਵੇ ਜਿਹੜਾ ਜਾਮ ਕੀਤਾ ਗਿਆ ਹੈਗਾ, ਬੰਦ ਕੀਤਾ ਗਿਆ ਪੂਰੀ ਤਰ੍ਹਾਂ।
ਫੋਰਸ ਲਗਭਗ ਜਿਹੜਾ ਹੈਗਾ ਨਾਕੇ ਲਗਾਏ ਹੈਗੇ ਹੈਗੇ ਨੇ ਦਾ ਸ਼ਹਿਰ ਦੇ ਆਲੇ ਦੁਆਲੇ ਦਾ ਮੇਨ ਮਕਸਦ ਜਿਹੜਾ ਪ੍ਰੋਟੈਸਟਰ ਜਾਂ ਜਿਹੜਾ ਲਾਅ ਐਂਡ ਆਰਡਰ ਵਾਸਤੇ ਕੋਈ ਸਮੱਸਿਆ ਪੈਦਾ ਕਰ ਸਕਦੇ ਨੇ, ਉਹਨਾਂ ਵਿਅਕਤੀਆਂ ਦੀ ਪਹਿਚਾਣ ਕਰਨੀ ਹੈਗੀ ਹੈ। ਇਹਦੇ ਵਿੱਚ ਅਸੀਂ ਧਿਆਨ ਰੱਖ ਰਹੇ ਹਾਂ ਕੋਈ ਜਿਹੜੇ ਐਮਰਜੈਂਸੀ ਵਹੀਕਲ ਜਿਹੜੇ ਹੈਗੇ ਆ ਜਾਂ ਸਕੂਲੀ ਬੱਚੇ ਹੈਗੇ ਆ, ਉਹਨਾਂ ਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹੈਗੇ ਆ ਉਹਨਾਂ ਨੂੰ ਜਿਹੜਾ ਹੈਗਾ ਬਿਨਾਂ ਕਿਸੇ ਸਮੱਸਿਆ ਦੇ ਲੰਘਾਇਆ ਜਾਵੇ।
ਸਰ, ਜਿਹੜਾ ਰੂਟ ਨੇ ਕੀ ਡਾਇਵਰਟ ਕੀਤੇ ਗਏ ਨੇ, ਕਿਉਂਕਿ ਪੀਜੀਆਈ ਦੇ ਕੋਲ ਨਾਕਾ ਲਗਾਇਆ ਗਿਆ, ਮਰੀਜ਼ ਵੱਡੀ ਗਿਣਤੀ 'ਚ ਆ ਰਹੇ ਨੇ?
ਰੂਟ ਆਲਮੋਸਟ ਡਾਇਵਰਟ ਨੇ, ਪਰ ਅਸੀਂ ਸਪੈਸ਼ਲ ਤੌਰ ਦੇ ਉੱਤੇ ਫੋਰਸ ਨੂੰ ਬਰੀਫਿੰਗ ਹੈਗੀ ਹੈ, ਜੇ ਕਿਸੇ ਦੀ ਮੈਡੀਕਲ ਐਮਰਜੈਂਸੀ, ਖਾਸ ਕਰਕੇ ਜਿਹਨਾਂ ਪੇਸ਼ੈਂਟਸ ਨੇ ਪੀਜੀਆਈ ਆਉਣਾ ਹੈਗਾ, ਉਹਨਾਂ ਦਾ ਵਿਸ਼ੇਸ਼ ਧਿਆਨ ਰੱਖਿਆ ਜਾਏ। ਤਾਂ ਅਸੀਂ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ।
ਸਰ, ਕਿੰਨੀ ਕਿੰਨੀ ਕੁ ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀਆਂ ਦੇ ਆਉਣ ਦੀ ਉਮੀਦ ਹੈਗੀ ਸੀ, ਜਿਸ ਨੂੰ ਲੈ ਕੇ ਕਿ ਦੋ ਹਜ਼ਾਰ ਤੋਂ ਜ਼ਿਆਦਾ ਪੁਲਿਸ ਤਾਇਨਾਤ ਕਰਨੀ ਪਈ?
ਸਰ, ਕਦੋਂ ਤੱਕ ਜਿਹੜਾ
ਇਹਦੇ 'ਚ ਜਿਹੜਾ ਹੈਗਾ ਇੰਟੈਲੀਜੈਂਸ ਵੱਲੋਂ ਕਾਫੀ ਪ੍ਰੋਟੈਸਟਰ, ਕਈ ਪਿੰਡਾਂ ਨਾਲ ਰਿਲੇਟਡ ਮੈਟਰ ਸੀਗਾ ਤੇ ਕਾਫੀ ਪ੍ਰੋਟੈਸਟਰ ਆਉਣ ਦੀ ਉਮੀਦ ਸੀਗੀ, ਤੇ ਪਰ ਹੁਣ ਜਿਹੜਾ ਫੋਰਸ ਕਾਫੀ ਵੱਡੇ ਪੱਧਰ ਤੇ ਡਿਪਲੋਏ ਕੀਤੀ ਗਈ ਹੈਗੀ।
ਸਰ, ਰਾਉਂਡ ਅਪ ਵੀ ਕੀਤਾ ਗਿਆ ਕਈ ਜਗ੍ਹਾ ਤੋਂ?
ਕੁਛ ਇੱਕਾ ਦੁੱਕਾ ਜਿਹੜੀ ਹੈਗੀ ਗ੍ਰਿਫਤਾਰੀਆਂ ਹੋਈਆਂ ਹੈਗੀਆਂ ਨੇ, ਬਾਕੀ ਇਹ ਚੱਲਦਾ ਪਿਆ ਹੈਗਾ ਨਾਕਾ ਸ਼ਾਮ ਤੱਕ।
ਕੋਈ ਸਰ ਸੂਚਨਾ ਆਈ ਹੈ ਹੁਣ ਤੇ ਕਦੋਂ ਤੱਕ ਜਿਹੜਾ ਨਾਕਾ ਹੈਗਾ ਲਗਾ ਕੇ ਰੱਖਣਾ ਹੈਗਾ?
ਨਾਕਾ ਬੰਦ ਮੋਸਟਲੀ ਜਿਹੜਾ ਹੈਗਾ ਅੱਜ ਸ਼ਾਇਦ ਚਾਰ ਪੰਜ ਵਜੇ ਤੱਕ ਹੋ ਸਕਦਾ ਹੈਗਾ, ਤੇ ਅਕੋਰਡਿੰਗ ਟੂ ਜਿਹੜਾ ਲਾ ਐਂਡ ਆਰਡਰ ਸਿਚੁਏਸ਼ਨ ਉਹਦੇ ਮੁਤਾਬਕ ਹੀ ਨਾਕੇ ਟਾਈਮਿੰਗ ਨਿਰਧਾਰਿਤ ਕੀਤੀ।
ਸਰ, ਲੋਕਾਂ ਨੂੰ ਕੀ ਅਪੀਲ ਕਰ ਰਹੇ ਹੋ, ਕਿਉਂਕਿ ਵੱਡਾ ਨੈਸ਼ਨਲ ਹਾਈਵੇ ਆ, ਲੋਕ ਜਾਂਦੇ ਨੇ, ਉਹਨਾਂ ਨੂੰ ਜਿਹੜੇ ਲੋਕ ਆ ਰਹੇ ਨੇ, ਘਰੋਂ ਨਿਕਲ ਰਹੇ ਨੇ ਰੂਟ ਦੇ ਰਿਗਾਰਡਿੰਗ?
ਲੋਕਾਂ ਨੂੰ ਸਭ ਤੋਂ ਪਹਿਲਾਂ ਤਾਂ ਸਾਡੇ ਸਾਰੇ ਜਿਹੜੇ ਹੈਗੇ ਸੰਗਰੂਰ ਵਾਸੀ ਤੇ ਖਾਸ ਕਰਕੇ ਯੂਨੀਅਨ ਨਾਲ ਵੀ ਬੇਨਤੀ ਹੈ ਕਿ ਮਾਨਯੋਗ ਹਾਈ ਕੋਰਟ ਦੇ ਹੁਕਮ ਨੇ ਤੇ ਆਪਣਾ ਫਰਜ਼ ਬਣਦਾ ਸਾਰੇ ਉਹਨਾਂ ਦੀ ਤਾਮੀਲ ਕਰੀਏ। ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਆ ਹਾਈਵੇ ਤੇ ਸਫ਼ਰ ਕਰ ਰਹੇ ਕਮਿਊਟਰ, ਸਾਡੀ ਕੋਸ਼ਿਸ਼ ਹੈਗੀ ਹੈ ਵੀ ਉਹਨਾਂ ਨੂੰ ਜ਼ਿਆਦਾ ਜਿਹੜਾ ਹੈਗਾ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ, ਤੇ ਸਾਡੀ ਇਹੀ ਅਪੀਲ ਹੈਗੀ ਕਿ ਸਾਰੇ ਜਿਹੜੇ ਹੈਗੇ ਆ ਸਾਡੇ ਨਾਲ ਜਿਹੜਾ ਵੱਧ ਤੋਂ ਵੱਧ ਜਿਹੜਾ ਹੈਗਾ ਕੋਆਪਰੇਸ਼ਨ ਕਰਨ, ਤਾਂ ਜੋ ਜਿਹੜਾ ਹੈਗਾ ਇਹ ਪ੍ਰੋਗਰਾਮ ਨੂੰ ਸਫਲ ਬਣਾਇਆ ਜਾ ਸਕੇ।